ਇੱਕ ਸੋਧ ਦੇ ਮੁਤਾਬਿਕ ਲੜਕਿਆਂ ਦੇ ਮੁਕਾਬਲੇ ਲੜਕੀਆਂ ਜ਼ਿਆਦਾ ਕਿਸੇ ਦਾ ਦਿਲ ਤੋੜਦੀ ਹੈ। ਉਹ ਹਮੇਸ਼ਾ ਦੂਸਰਿਆਂ ਨਾਲੋਂ ਚੰਗੇ ਦੀ ਤਲਾਸ਼ ਵਿੱਚ ਰਹਿੰਦੀ ਹੈ। ਮਨੋਵਿਗਿਆਨ ਦੇ ਅਨੁਸਾਰ ਸੰਵੇਦਨਸ਼ੀਲ ਤੇ ਭਾਵੁਕ ਔਰਤਾਂ ਸਧਾਰਨ ਔਰਤਾਂ ਦੇ ਮੁਕਾਬਲੇ ਸੰਭੋਗ ਨੂੰ ਜ਼ਿਆਦਾ ਇੰਜੋਏ ਕਰਦੀ ਹੈ। ਜੋ ਸੰਭੋਗ ਨਹੀਂ ਕਰਦੀ, ਮਤਲਬ ਇਹ ਹੈ ਕਿ ਉਸਦੇ ਅੰਗ ਜ਼ਿਆਦਾ ਕੋਮਲ ਨਹੀਂ ਰਹਿੰਦੇ। ਇੱਕ ਰਿਸਰਚ ਦੇ ਮੁਤਾਬਿਕ ਲਗਭਗ ਪੰਜਾਹ ਪ੍ਰਤੀਸ਼ਤ ਔਰਤਾਂ ਬਿਸਤਰ ਉੱਪਰ ਸੰਭੋਗ ਦੇ ਸਮੇਂ ਅਸੰਤੁਸ਼ਟ ਰਹਿੰਦੀ ਹੈ। ਚਾਰ ਦਿਨ ਦੀ ਜ਼ਿੰਦਗੀ ਹੈ, ਕੁਝ ਗਿਲਾ ਨਾ ਕਰੋ। ਦਵਾ, ਜਾਮ, ਇਸ਼ਕ ਜੋ ਮਿਲੇ ਮਜ਼ਾ ਲਓ। ਸਾਈਕੋਲੋਜੀ ਕਹਿੰਦੀ ਹੈ, ਤੁਸੀਂ ਮੰਨੋ ਜਾਂ ਨਾ ਮੰਨੋ, ਇੱਕ ਪਰਾਈ ਇਸਤਰੀ ਆਪਣੇ ਐਕਸ ਬੁਆਏਫਰੈਂਡ ਨੂੰ ਹਮੇਸ਼ਾ ਸੋਚਦੀ ਰਹਿੰਦੀ ਹੈ ਤੇ ਉਸਦੀ ਤੁਲਨਾ ਤੁਹਾਡੇ ਨਾਲ ਕਰਦੀ ਹੈ। ਜਿਸ ਪੁਰਸ਼ ਨਾਲ ਇਸਤਰੀ ਨੂੰ ਸੰਭੋਗ ਦਾ ਜ਼ਿਆਦਾ ਆਨੰਦ ਮਿਲਦਾ ਹੈ, ਤਾਂ ਉਹ ਔਰਤ ਉਸ ਪੁਰਸ਼ ਨਾਲ ਬਾਰ-ਬਾਰ ਮਿਲਣੇ ਦੀ ਚਾਹਤ ਰੱਖਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਪਿਆਰ ਕੀ ਚੀਜ਼ ਹੈ? ਬਚਪਨ ਵਿੱਚ ਮੁਫਤ ਵਿੱਚ ਮਿਲਦਾ ਹੈ, ਜਵਾਨੀ ਵਿੱਚ ਕਮਾਉਣਾ ਪੈਂਦਾ ਹੈ ਤੇ ਬੁਢਾਪੇ ਵਿੱਚ ਮੰਗਣਾ ਪੈਂਦਾ ਹੈ। ਮਨੋਵਿਗਿਆਨ ਕਹਿੰਦਾ ਹੈ, ਜੋ ਇਸਤਰੀ ਲਾਈਟ ਬੰਦ ਕਰ ਦਿੰਦੀ ਹੈ ਤੇ ਆਪਣੇ ਆਪ ਨੂੰ ਛੂਹਣ ਨਹੀਂ ਦਿੰਦੀ, ਉਹ ਸ਼ਰਮੀਲੀ ਤੇ ਸ਼ਾਂਤ ਸੁਭਾਅ ਦੀ ਹੁੰਦੀ ਹੈ। ਖੋ ਦੇਣ ਦੇ ਬਾਅਦ ਹੀ ਖਿਆਲ ਆਉਂਦਾ ਹੈ ਕਿ ਕਿੰਨਾ ਕੀਮਤੀ ਸੀ ਸਮਾਂ, ਵਿਅਕਤੀ ਤੇ ਸੰਬੰਧ। ਇੱਕ ਔਰਤ ਦੀ ਸਭ ਤੋਂ ਚੰਗੀ ਸੁਰੱਖਿਆ ਹੁੰਦੀ ਹੈ ਉਸਦੇ ਖੁਦ ਦੇ ਥੋੜ੍ਹੇ ਪੈਸੇ। ਪਰਮਾਤਮਾ ਦਰੱਖਤ ਉੱਪਰ ਪਏ ਸੁੱਤੇ ਪੰਛੀਆਂ ਨੂੰ ਥੱਲੇ ਡਿੱਗਣ ਨਹੀਂ ਦਿੰਦਾ, ਤਾਂ ਸੋਚੋ ਉਹ ਪਰਮਾਤਮਾ ਤੁਹਾਨੂੰ ਕਿਸ ਤਰ੍ਹਾਂ ਬੇਸਹਾਰਾ ਛੱਡ ਸਕਦਾ ਹੈ। ਇੱਕ ਔਰਤ ਸਭ ਦੇ ਬਿਨਾਂ ਰਹਿ ਸਕਦੀ ਹੈ, ਪਰ ਆਪਣੇ ਪਤੀ ਦੇ ਬਿਨਾਂ ਨਹੀਂ। ਚਾਹੇ ਉਹ ਕਿੰਨਾ ਵੀ ਲੜੇ, ਕੁਝ ਵੀ ਕਰੇ, ਪਰ ਉਸਨੂੰ ਲਾਸਟ ਵਿੱਚ ਚਾਹੀਦਾ ਪਤੀ ਹੀ ਹੁੰਦਾ ਹੈ। ਪ੍ਰੇਮ ਵਿੱਚ ਕਿਸੇ ਦੇ ਲਈ ਹੰਝੂ ਵੀ ਆ ਜਾਏ ਤਾਂ ਸਮਝ ਲੈਣਾ ਪਿਆਰ ਸੱਚਾ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ ਮੇਰਾ ਹੌਸਲਾ ਵਧਾਉਣ ਦੇ ਲਈ। ਸ਼ਾਦੀਸ਼ੁਦਾ ਜ਼ਿੰਦਗੀ ਨੂੰ ਖੁਸ਼ਹਾਲ ਕਰਨ ਦੇ ਲਈ ਘੱਟੋ ਘੱਟ ਦੋ ਤਿੰਨ ਵਾਰ ਸੰਭੋਗ ਕਰਨਾ ਚਾਹੀਦਾ। ਆਪਣੇ ਦਿਲ ਦਾ ਹਾਲ ਹਰ ਕਿਸੇ ਨੂੰ ਨਾ ਦੱਸਿਆ ਕਰੋ, ਇੱਥੇ ਤਮਾਸ਼ਾ ਬਣਾਉਣ ਵਿੱਚ ਦੇਰ ਨਹੀਂ ਲੱਗਦੀ। ਪਿਆਰ ਜ਼ਿੱਦ ਨਾਲ ਨਹੀਂ, ਭਾਗ ਨਾਲ ਮਿਲਦਾ ਹੈ। ਨਹੀਂ ਤਾਂ ਪੂਰੀ ਦੁਨੀਆ ਦਾ ਮਾਲਕ ਆਪਣੀ ਰਾਧਾ ਦੇ ਬਿਨਾਂ ਨਹੀਂ ਰਹਿੰਦਾ। ਇੰਤਜ਼ਾਰ ਉਹੀ ਕਰ ਸਕਦਾ ਹੈ ਜਿਸਨੇ ਇੱਕ ਇਨਸਾਨ ਵਿੱਚ ਆਪਣੀ ਪੂਰੀ ਦੁਨੀਆ ਦੇਖੀ ਹੋਵੇ।
ਪਹਿਰਾਵੇ ਨਾਲ ਕਿਸੇ ਦੇ ਸੰਸਕਾਰਾਂ ਦਾ ਅੰਦਾਜ਼ਾ ਨਾ ਲਗਾਉਣਾ। ਕੋਈ ਜੀਨ ਪਾ ਕੇ ਵੀ ਤੁਹਾਡੇ ਮਾਤਾ-ਪਿਤਾ ਦੀ ਜ਼ਿੰਦਗੀ ਭਰ ਸੇਵਾ ਕਰ ਸਕਦੀ ਹੈ ਤੇ ਕੋਈ ਘੁੰਡ ਕੱਢ ਕੇ ਵੀ ਗਾਲੀ ਦੇ ਸਕਦੀ ਹੈ। ਜਿਸ ਦੀ ਤੁਸੀਂ ਕਦਰ ਨਹੀਂ ਕਰ ਪਾ ਰਹੇ ਨਾ, ਯਕੀਨ ਮੰਨੋ ਕੁਝ ਲੋਕ ਦੁਆਵਾਂ ਵਿੱਚ ਮੰਗ ਰਹੇ ਹਨ। ਪੁਰਸ਼ ਚਾਹੇ ਕਿੰਨਾ ਵੀ ਮਹਿੰਗੇ ਤੋਂ ਮਹਿੰਗਾ ਮਕਾਨ ਬਣਾ ਲਏ, ਪਰ ਉਹ ਘਰ ਤਾਂ ਇਸਤਰੀ ਨਾਲ ਹੀ ਬਣੇਗਾ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਮਨੋਵਿਗਿਆਨ ਦੇ ਅਨੁਸਾਰ ਅਗਰ ਕੋਈ ਚਾਲੀ ਦੀ ਉਮਰ ਦੇ ਬਾਅਦ ਵੀ ਤੁਹਾਨੂੰ ਸੰਭੋਗ ਦੀ ਇੱਛਾ ਹੁੰਦੀ ਹੈ, ਇਸ ਦਾ ਮਤਲਬ ਇਹ ਹੈ ਕਿ ਅਜੇ ਤੁਹਾਡੀ ਜ਼ਿੰਦਗੀ ਬਹੁਤ ਬਾਕੀ ਹੈ। ਲੋਕ ਸਿਰਫ ਦੋ ਕਾਰਨਾਂ ਦੀ ਵਜ੍ਹਾ ਨਾਲ ਤੁਹਾਨੂੰ ਪਸੰਦ ਕਰਦੇ ਹਨ। ਪਹਿਲਾ, ਤੁਸੀਂ ਕਿੰਨੇ ਸੁੰਦਰ ਹੋ, ਦੂਸਰਾ, ਤੁਸੀਂ ਕਿੰਨੇ ਕਾਮਯਾਬ ਹੋ। ਔਰਤਾਂ ਦੀ ਸੁੰਦਰਤਾ ਕੇਵਲ ਉਹਨਾਂ ਦੇ ਸਰੀਰ ਨਾਲ ਨਹੀਂ, ਬਲਕਿ ਉਹਨਾਂ ਦੇ ਚਰਿੱਤਰ ਨਾਲ ਵੀ ਹੁੰਦੀ ਹੈ। ਜੋ ਔਰਤਾਂ ਗੈਰ ਮਰਦਾਂ ਦੀ ਸੁੰਦਰਤਾ ਨੂੰ ਦੇਖ ਕੇ ਆਪਣੇ ਪਤੀ ਤੇ ਆਪਣੇ ਬੱਚਿਆਂ ਨੂੰ ਛੱਡ ਕੇ ਚਲੀ ਜਾਂਦੀ ਹੈ, ਉਹਨਾਂ ਔਰਤਾਂ ਨੂੰ ਕਦੀ ਵੀ ਇੱਜ਼ਤ ਨਹੀਂ ਮਿਲਦੀ। ਦੁਨੀਆ ਸਾਨੂੰ ਮੂਰਖ ਬਣਾਉਂਦੀ ਹੈ ਕਿ ਸਾਨੂੰ ਕੱਲ੍ਹ ਦਾ ਇੰਤਜ਼ਾਰ ਕਰਨਾ ਚਾਹੀਦਾ, ਜਦ ਕਿ ਜੀਵਨ ਦਾ ਆਨੰਦ ਤਾਂ ਇਸ ਪਲ ਵਿੱਚ ਹੈ ਜਿਸ ਵਿੱਚ ਹੁਣ ਜੀ ਰਹੇ ਹਾਂ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਇਨਸਾਨ ਦੋ ਲੋਕਾਂ ਨੂੰ ਕਦੇ ਨਹੀਂ ਭੁੱਲ ਸਕਦਾ, ਜਿਸਨੇ ਬੁਰੇ ਵਕਤ ਵਿੱਚ ਸਾਥ ਦਿੱਤਾ ਹੋਵੇ, ਜਿਸਨੇ ਪੂਰੀ ਬੇਇੱਜ਼ਤੀ ਕੀਤੀ ਹੋਵੇ। ਦੁਨੀਆ ਵਿੱਚ ਔਖੇ ਤੋਂ ਔਖੇ ਕੰਮ ਨੂੰ ਸਮਝਿਆ ਜਾ ਸਕਦਾ ਹੈ, ਪਰ ਇੱਕ ਇਸਤਰੀ ਨੂੰ ਸਮਝਣਾ ਬਹੁਤ ਮੁਸ਼ਕਿਲ ਹੈ। ਸਾਈਕੋਲੋਜੀ ਦੇ ਅਨੁਸਾਰ ਔਰਤਾਂ ਐਸੇ ਪੁਰਸ਼ਾਂ ਨੂੰ ਪਸੰਦ ਕਰਦੀ ਹੈ ਜੋ ਇਸਤਰੀਆਂ ਉੱਪਰ ਬਿਲਕੁਲ ਵੀ ਧਿਆਨ ਨਹੀਂ ਦਿੰਦੇ ਤੇ ਜੋ ਹਰ ਔਰਤ ਦੇ ਪਿੱਛੇ ਨਹੀਂ ਲੱਗਦੇ। ਪੁਰਸ਼ਾਂ ਦੇ ਮੁਕਾਬਲੇ ਲੜਕੀਆਂ ਨੂੰ ਇੰਤਜ਼ਾਰ ਕਰਨਾ ਪਸੰਦ ਨਹੀਂ। ਲੜਕੀਆਂ ਕਿਸੇ ਵੀ ਚੀਜ਼ ਦਾ ਇੰਤਜ਼ਾਰ ਕਰਨ ਦੀ ਬਜਾਏ ਉਸ ਨੂੰ ਦੂਸਰੇ ਨਾਲ ਰਿਪਲੇਸ ਕਰ ਦਿੰਦੀ ਹੈ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।